ਤੇ ਰੋਡ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਸਾਡੇ ਬਾਰੇ ਕੁਛ ਸੋਚੋ ਪਿੰਡ ਬਾਰੇ, ਯਾਨੀ ਕਿ ਬਹੁਤ ਸੜਕ ਜ਼ਿਆਦਾ ਖਰਾਬ ਆ ਜੀ।
ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੜਕ ਦੇ ਬਹੁਤ ਬੁਰੇ ਹਾਲ ਆ।
ਜਿਹੜੀ ਗੁਰਦੁਆਰਾ ਸਾਹਿਬ ਵਾਲੀ ਰੋਡ ਆ, ਉਹਦਾ ਉਦਘਾਟਨ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਇੱਥੇ।
ਵੀ ਆ ਦਿਨ 12 ਰਹਿ ਗਏ ਨੇ, ਪਹਿਲੀ ਤਰੀਕ ਤੱਕ ਆ ਕੇ ਜੀ ਕਰ ਜਾਓ, ਜਿੱਦਾਂ ਤੁਸੀਂ ਕਹਿ ਕੇ ਗਏ ਸੀ, ਆਪਣਾ ਵਾਅਦਾ ਨਿਭਾਓ।
MLA ਸਾਹਿਬ ਜੀ, ਸਾਨੂੰ ਤੁਹਾਡੀ ਬੜੀ ਹੀ ਬੇਸਬਰੀ ਨਾਲ ਉਡੀਕ ਹੈ ਜੀ ਵੀ ਤੁਸੀਂ ਕਦੋਂ ਸਾਡੇ ਆਉਂਗੇ ਜੀ ਅਤੇ ਕਦੋਂ ਉਦਘਾਟਨ ਕਰੋਗੇ।
ਆਉਣ ਦੇ ਸਮੇਂ 'ਚ ਉਹਨੂੰ ਵੋਟ ਪਾਵਾਂਗੇ, ਨਹੀਂ ਤਾਂ ਅੰਮ੍ਰਿਤਪਾਲ ਦਾ ਪੱਕਾ।
ਸਾਨੂੰ ਤਾਂ ਪਰੇਸ਼ਾਨੀ ਹੁੰਦੀ ਆ ਮਹਾਰਾਜ ਜੀ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ, ਸਕੂਲ ਲੱਗੇ ਆ।
ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਦਾ ਬੇੜੇ ਬਿਠਾ ਤੋਂ ਉਹਨਾਂ ਦਾ ਸੜਕ ਬਣਾਈ ਕੋਈ ਨਹੀਂ। ਹੁਣ ਇਹਦੇ ਵਿੱਚ 3.5 4 ਸਾਲ ਹੋ ਚੱਲੇ ਆ, ਇਹਦਾ ਨਾ ਕੋਈ ਵੀ ਨਹੀਂ।
ਅਸੀਂ ਰੋਡ ਚੱਲਣਾ ਨਹੀਂ, ਰੋਡ ਸਾਡਾ ਬਣ ਜਾਵੇ, ਗੁਰਦੁਆਰਾ ਸਾਹਿਬ ਦਾ ਰਸਤਾ ਸਿੱਧਾ ਹੋ ਜਾਵੇ ਬਸ। ਰੋਡ ਵੱਲੋਂ ਬੜੀ ਪਬਲਿਕ ਸੰਗਤ ਦੁਖੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ KabalSinghRathaur, ਪਿੰਡ ਬੂਥਗੜ੍ਹ ਆ, ਮੇਰਾ ਪਿੰਡ ਹੈ ਜੀ ਇਹ ਬੂਥਗੜ੍ਹ ਪਿੰਡ। ਤੇ ਬੂਥਗੜ੍ਹ ਦੀ ਜਿਹੜੀ ਸਰਕਾਰੀ ਮੋਟਰ ਹੈ, ਅੱਜ ਅਸੀਂ ਉੱਥੇ ਖੜੇ ਆ ਜੀ। ਪਹਿਲੀ ਗੱਲ ਆ, ਅੱਜ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਐਤਵਾਰ ਬਿਜਲੀ ਦਾ ਕੱਟ ਲਾਇਆ। ਜੇ ਕੱਟ ਲੱਗਿਆ ਤਾਂ ਅੱਜ ਇਹ ਜਿਹੜੇ ਆ ਨੌਜਵਾਨ ਵਿੱਚੇ ਬਜ਼ੁਰਗ ਹੈ ਜੀ, ਛੋਟੇ ਤੋਂ ਲੈ ਕੇ ਬੜੇ ਬਜ਼ੁਰਗ ਤੱਕ, ਇਹ ਲਾਈਟ ਦਾ ਕੱਟ ਲੱਗਣ ਕਰਕੇ ਆ, ਕਿਉਂਕਿ ਜੇ ਪੱਖੇ ਚੱਲਦੇ ਹੁੰਦੇ ਘਰਾਂ ਦੇ ਵਿੱਚ ਤਾਂ ਆਪੋ ਆਪਣੇ ਪੱਖੇ ਦੇ ਥੱਲੇ ਬੈਠੇ ਹੁੰਦੇ ਜਾਂ AC ਜਾਂ ਕੂਲਰ ਲਾ ਕੇ ਬੈਠੇ ਹੁੰਦੇ। ਇਹ ਪੁਰਾਣਾ ਸਰਕਾਰੀ ਹਸਪੀਟਲ ਹੈ, ਡਿਸਪੈਂਸਰੀ ਹੈ ਜੀ। ਇੱਧਰ ਨੂੰ ਸਾਡੇ ਪਿੰਡ ਦਾ ਛੱਪੜ ਤੇ ਇੱਧਰਲੇ ਪਾਸੇ ਹੈਗਾ ਜੀ ਰੌਣਕ ਸਿੰਘ ਕਰਿਆਨਾ ਸਟੋਰ ਤੇ ਸਾਡੇ ਜੀ ਸੋਨੀ ਇਲੈਕਟ੍ਰੀਸ਼ਨ, ਸਤਪਾਲ ਸਿੰਘ ਹਲਵਾਈ ਤੇ ਨਾਲੇ ਮੇਰੇ ਚਾਚਾ ਜੀ ਕਿਰਪਾਲ ਸਿੰਘ ਜੀ, ਇਹਨਾਂ ਦੀ ਆਟੋਮੋਬਾਈਲ ਸਕੂਟਰ ਮੋਟਰਸਾਈਕਲ ਦੀ ਦੁਕਾਨ ਹੈ ਜੀ ਇਹਨਾਂ ਦੀ। ਇਹ ਹੈਗੇ ਜੀ ਸਾਡੇ ਰਾਮਾ ਵੀਰ ਜੀ, ਇਹਨਾਂ ਦੀ ਹੈਗੀ ਸਾਈਕਲ ਮੋਟਰਸਾਈਕਲ ਨੂੰ ਇਹ ਪੈਂਚਰ ਲਾਉਂਦੇ ਜੀ, ਟਾਇਰਾਂ ਦੀ ਦੁਕਾਨ ਹੈ। ਬਾਕੀ ਮੇਨ ਗੱਲ ਹੈ ਜੀ, ਸਾਰੇ ਅੱਜ ਇਕੱਠੇ ਹੋਏ ਆ ਕਿਉਂਕਿ ਐਤਵਾਰ ਦਾ ਦਿਨ ਹੈ, ਛੁੱਟੀ ਵੀ ਹੈ, ਜਿਹੜੇ ਕਾਰੋਬਾਰ ਤੇ ਨਹੀਂ ਗਏ ਉਹ ਵੀ ਹੈ ਇੱਥੇ ਬੈਠੇ। ਬਾਕੀ ਜਿਹੜੇ ਆ ਬਜ਼ੁਰਗ ਹੈ ਜੀ, ਜਿਨ੍ਹਾਂ ਨੂੰ ਘਰਾਂ ਦੇ ਵਿੱਚ ਦਿਲ ਨਹੀਂ ਲੱਗਦਾ ਹੈਗਾ, ਇਹ ਖੁੱਲ੍ਹੇ ਘੁੰਮਣ ਵਾਲੇ ਬੰਦੇ ਆ ਜੀ, ਸੱਥਾਂ ਵਿੱਚ ਬੈਠਣ ਵਾਲੇ ਬਜ਼ੁਰਗ ਹੈ। ਇਹੋ ਜਿਹੇ ਇੱਥੇ ਬਜ਼ੁਰਗ ਸਾਨੂੰ ਬੈਠਣ ਨੂੰ ਮਿਲਣਗੇ ਅਤੇ ਇਹਨਾਂ ਦੀਆਂ ਜਿਹੜੀਆਂ ਸਿਆਣੀਆਂ ਗੱਲਾਂ ਉਹ ਸਾਡੇ ਕੰਮ ਆਉਣ ਵਾਲੀਆਂ ਗੱਲਾਂ ਸੁਣਨ ਨੂੰ ਵੀ ਮਿਲਦੀਆਂ ਰਹਿੰਦੀਆਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਹੈ ਜੀ।
ਅੱਛਾ, ਅੱਜ ਤੁਸੀਂ ਇੱਥੇ ਬੈਠੇ ਹੋ ਜੀ, ਤੁਹਾਡੇ ਬੱਚੇ ਵੀ ਹੈ, ਤੁਹਾਡੇ ਬਰਾਬਰ ਦੇ ਹਾਣੀ ਵੀ ਹੈ ਤੇ ਹੋਰ ਵੀ ਹੈ, ਇੱਥੇ ਬੈਠਣ ਦਾ ਕਾਰਨ ਕੀ ਹੈ ਜੀ?
ਕਾਰਨ ਤਾਂ ਇਹੀ ਆ ਵੀ ਗਰਮੀ ਬਹੁਤ ਆ, ਲਾਈਟ ਹੈ ਨਹੀਂ।
ਅੱਛਾ ਜੀ।
ਤਾਂ ਬੈਠੇ ਆ ਜੀ।
ਠੀਕ ਹੈ ਜੀ। ਤੇ ਚਲੋ ਲਾਈਟ ਦਾ ਕੋਈ ਕਾਰਨ ਜੀ ਜਾਣ ਦਾ?
ਹਾਂਜੀ।
ਲਾਈਟ ਜਾਣ ਦਾ ਕੋਈ ਕਾਰਨ ਕੀ ਹੈ ਜੀ, ਪਤਾ ਲੱਗਾ ਕੁਛ?
ਕਾਰਨ ਦਾ ਕੋਈ ਪਤਾ ਨਹੀਂ ਲੱਗਿਆ।
ਅੱਛਾ ਜੀ।
ਹਾਂ, ਮਰਜ਼ੀ ਨਾਲ ਹੀ ਕੱਟ ਦਿੰਦੇ ਆ, ਮਰਜ਼ੀ ਨਾਲ ਹੀ।
ਅੱਛਾ ਚਲੋ ਜੀ, ਵੈਸੇ ਤਾਂ ਬਾਰੇ ਨਾਲ ਇਕੱਠੇ ਹੋ ਕੇ ਬੈਠੇ ਕੋਈ ਨਹੀਂ, ਬੜੀ ਖੁਸ਼ੀ ਹੈ ਜੀ। ਇਹ ਵੀਰ ਜੋਰਾ ਸਿੰਘ ਜੀ, ਹੋਰ ਸੁਣਾਓ ਕੋਈ ਨਵੀਂ ਤਾਜ਼ੀ?
ਠੀਕ ਹੈ ਜੀ।
ਠੀਕ ਠਾਕ। ਕੀ ਕਹਿਣਾ ਚਾਹੋਗੇ ਕੋਈ ਸਰਕਾਰ ਨੂੰ, ਕੋਈ ਸੁਨੇਹਾ ਜਾਂ ਕੋਈ ਆਪਣੇ ਭਾਈਚਾਰੇ ਨੂੰ ਵੀ?
ਲਾਈਟ ਹੈ ਨਹੀਂ, ਲਾਈਟ ਦੇ ਕਾਰਨ ਬੈਠੇ ਆ ਇੱਥੇ।
ਠੀਕ ਹੈ ਜੀ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਭਾਈ, ਸਮੇਂ ਦੇ ਨਾਲ ਲਾਈਟ ਛੱਡ ਦਿਆ ਕਰੋ। ਆ ਸਾਡੇ ਵੀਰ ਜੀ, ਕਿਆ ਖੂਬਸੂਰਤ ਤਸਵੀਰਾਂ। ਪਹਿਲਾਂ ਸਾਨੂੰ ਬੈਠੇ ਨੂੰ ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ। ਸੋ ਇੱਧਰ ਬੈਠੇ ਸਾਡੇ ਮਿਸਤਰੀ ਸਾਹਿਬਾਨ ਜੀ, ਅੱਜ ਬਹਾਨੇ ਨਾਲ ਬੈਠੇ ਉਹਦਾ।
ਠੀਕ ਠਾਕ ਹੈ। ਇੱਧਰ ਸਾਡੇ ਚਾਚਾ ਜੀ ਸਰਦਾਰ ਕਿਰਪਾਲ ਸਿੰਘ ਜੀ ਆਟੋਮੋਬਾਈਲ, MLA ਸਾਹਿਬਾਨ ਨੇ ਜਿੱਥੇ ਉਦਘਾਟਨ ਕੀਤਾ ਸੀਗਾ ਜੀ, ਆ ਲੈਟਰਨ ਬਾਥਰੂਮ ਵਗੈਰਾ ਜਾਂ ਜੋ ਵੀ ਬਿਲਡਿੰਗ ਵਾਸਤੇ, ਸਕੂਲ ਵਾਸਤੇ ਦੇ ਕੇ ਗਏ ਸੀ, ਅਤੇ ਉਹਨਾਂ ਨੇ ਇੱਕ ਵਾਅਦਾ ਵੀ ਕੀਤਾ ਸੀਗਾ ਜੀ ਵੀ ਆ ਸਾਡੇ ਗੁਰਦੁਆਰਾ ਸ਼ਹੀਦਾਂ ਨੂੰ ਲੱਖਾਂ ਦੀ ਤਾਦਾਦ ਨਾਲ ਸੰਗਤਾਂ ਆਉਂਦੀਆਂ ਨੇ ਬਾਹਰੋਂ ਮੱਥਾ ਟੇਕਣ ਵਾਸਤੇ, ਵੀ ਅੱਡੇ ਤੋਂ ਲੈ ਕੇ ਸਾਡੇ ਗੁਰਦੁਆਰਾ ਸ਼ਹੀਦਾਂ ਤੱਕ ਜਿਹੜਾ ਰੋਡ ਹੈ ਸਾਡਾ ਬਣਨ ਵਾਲਾ, ਉਹ ਰੋਡ ਨੂੰ ਬਣਾਉਣ ਦੇ ਵਾਸਤੇ MLA ਸਾਹਿਬ ਨੇ ਕਿਹਾ ਸੀ ਕਿ ਮਈ ਦੇ ਵਿੱਚ ਇਹਦਾ ਉਦਘਾਟਨ ਕਰਾਂਗੇ ਅਤੇ ਇਸੇ ਤਰ੍ਹਾਂ ਹੀ ਟੈਂਟ ਲੱਗੂਗਾ। ਜਿੰਨਾ ਇਕੱਠ ਉੱਦਣ ਹੋਇਆ ਸੀ ਉਹ ਤੋਂ ਵੱਧ ਇਕੱਠ ਕਰਕੇ ਇਹਦਾ ਉਦਘਾਟਨ ਕੀਤਾ ਜਾਊਗਾ ਰੋਡ ਦਾ। ਪਰ ਮੇਰੇ ਖਿਆਲ ਅੱਜ 18 ਤਰੀਕ ਹੋ ਗਈ ਹੈ ਜੀ, ਸੋ 18 ਦਿਨ ਲੰਘ ਚੁੱਕੇ ਨੇ, 12 ਦਿਨ ਰਹਿ ਗਏ ਨੇ ਜੀ ਮਹੀਨੇ ਦੇ। ਸਾਡੇ ਰੋਡ ਦਾ ਬੁਰਾ ਹਾਲ ਹੈ। ਸੋ ਆਓ ਇਹਨਾਂ ਦੀ ਸਲਾਹ ਲੈਂਦੇ ਹਾਂ ਅਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ, ਭਾਈ ਮਈ ਦੇ ਐਂਡ ਤੱਕ ਇੱਕ ਵਾਰੀ ਸਾਨੂੰ ਜ਼ਰੂਰ ਦਰਸ਼ਨ ਦਿਓ ਅਤੇ ਸਾਡੇ ਇਸ ਰੋਡ ਦਾ ਕੋਈ ਹੱਲ ਕਰੋ।
ਬਸ ਇਹ ਰੋਡ ਚੱਲਣਾ ਨਹੀਂ, ਰੋਡ ਸਾਡਾ ਬਣ ਜਾਵੇ, ਗੁਰਦੁਆਰਾ ਸਾਹਿਬ ਦਾ ਰਸਤਾ ਸਿੱਧਾ ਹੋ ਜਾਵੇ ਬਸ। ਰੋਡ ਵੱਲੋਂ ਬੜੀ ਪਬਲਿਕ ਸੰਗਤ ਦੁਖੀ ਆ।
ਹਾਂਜੀ ਹਾਂਜੀ।
ਰੋਡ ਦਾ ਸਾਨੂੰ ਬੜਾ ਦੁੱਖ ਆ, ਜੇ ਬਣ ਜਾਵੇ ਤਾਂ ਬੜਾ ਬੜਾ ਧੰਨਵਾਦ MLA ਸਾਹਿਬ ਦਾ।
15 ਸਾਲ ਹੋ ਗਿਆ, ਬਣਾਇਆ ਨਹੀਂ ਕਿਸੇ ਨੇ।
ਸਾਡੀ ਸੁਰਜ ਤਾਂ ਬਣਿਆ ਨਹੀਂ।
ਹਾਂਜੀ ਹਾਂਜੀ, ਬੋਲੋ ਜੀ।
ਪਹਿਲਾਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਤਾਂ ਬੇੜੇ ਬਿਠਾ ਦਿੱਤਾ, ਉਹਨਾਂ ਨੇ ਸੜਕ ਬਣਾਈ ਕੋਈ ਨਹੀਂ। ਹੁਣ ਇਹਦੇ ਵਿੱਚ 3.5 4 ਸਾਲ ਹੋ ਚੱਲੇ ਆ, ਇਹਨਾਂ ਨਾ ਕੋਈ ਵੀ ਨਹੀਂ ਸੜਕ ਬਣਾਈ। ਇਹ ਜਿਹੜੀਆਂ ਸੜਕਾਂ ਬਣੀਆਂ ਹੋਈਆਂ ਸਾਡੇ ਪਿੰਡਾਂ ਦੀਆਂ, ਸਾਰੀਆਂ ਅਕਾਲੀਆਂ ਵੇਲੇ ਦੀਆਂ ਬਣੀਆਂ ਹੋਈਆਂ।
Very good.
ਇਹ ਦੋਵੇਂ ਸਰਕਾਰਾਂ ਨਾਲ ਤਾਂ ਭੱਠਾ ਹੀ ਬਿਠਾਤਾ ਹਜੇ ਤੱਕ। ਕੱਲ ਦਾ ਪਤਾ ਨਹੀਂਗਾ ਵੀ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ।
ਚਲੋ ਜੇ ਇਹ ਬਣਾਉਗੇ, ਕੰਮ ਕਰੂਗੇ ਸਾਡੇ, ਤਾਂ ਆਉਣ ਵਾਲੇ ਸਮੇਂ ਵਿੱਚ ਆਪਾਂ ਵੋਟਾਂ ਵੀ ਪਾਵਾਂਗੇ।
ਬਿਲਕੁਲ, ਜੇ ਨਹੀਂ ਕਰਨਗੇ ਤਾਂ ਜਿਸ ਤਰ੍ਹਾਂ ਪਹਿਲੇ ਨਾ ਹੋਈ, ਇਹਦੇ ਨਾਲ ਵੀ ਹੋ ਜੂਗੀ।
ਮੁੱਕਦੀ ਗੱਲ। ਹਾਂਜੀ, ਸਾਡੇ ਵੀਰ ਰਾਮਾ ਭਾਜੀ ਖੜੇ ਨੇ। ਹਾਂਜੀ ਰਾਮਾ ਜੀ, ਹੋਰ ਸੁਣਾਓ ਕਿੱਦਾਂ ਹਾਲ ਚਾਲ?
ਵਧੀਆ ਜੀ।
ਮਹਾਰਾਜ, ਤੁਹਾਡੀ ਆ ਰੋਡ ਦੇ ਉੱਪਰ ਦੁਕਾਨ ਹੈ, ਧੂੜ ਮਿੱਟੀ ਬੁਰਾ ਹਾਲ ਹੁੰਦਾ, ਤੁਹਾਨੂੰ ਕਿੰਨੀ ਕੁ ਪਰੇਸ਼ਾਨੀ ਹੁੰਦੀ ਹੈ ਰੋਡ ਦੇ ਉੱਪਰ ਜੀ?
ਸਾਨੂੰ ਤਾਂ ਪਰੇਸ਼ਾਨੀ ਹੁੰਦੀ ਆ ਮਹਾਰਾਜ ਜੀ, ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ, ਸਕੂਲ ਲਾਗੇ ਆ। ਤੇ ਸੜਕ ਦਾ ਤਾਂ ਤੁਸੀਂ ਦੇਖ ਹੀ ਚੁੱਕੇ ਆ ਸਾਰਾ ਹਾਲ, ਬਹੁਤ ਜ਼ਿਆਦਾ ਸੜਕ ਦੀ ਮਾੜੀ ਹਾਲਤ ਆ। ਤੇ ਸਾਨੂੰ ਉਮੀਦ ਦੀ ਕਿਰਨ ਜਾਗੀ ਸੀਗੀ, ਪਿੱਛੇ MLA ਸਾਹਿਬ ਆਏ ਸੀ, ਉਹ ਸਾਨੂੰ ਭਰੋਸਾ ਦੇ ਕੇ ਗਏ ਸੀਗੇ ਬਣ ਜੂਗੀ ਬਹੁਤ ਛੇਤੀ, ਅਗਲੇ ਮਹੀਨੇ ਤੁਹਾਡਾ ਉਦਘਾਟਨ ਵੀ ਕਰਾਂਗੇ ਤੇ ਸੜਕ ਬਣਾ ਕੇ ਵੀ ਦੇਵਾਂਗੇ। ਤੇ ਅਸੀਂ MLA ਸਾਹਿਬ ਵੱਲ ਦੇਖ ਰਹੇ ਹਾਂ ਜੀ ਕਦੋਂ ਕਿਰਪਾ ਕਰਨਗੇ ਸਾਡੇ ਤੇ, ਕਿ ਸਾਡੇ ਨਗਰ ਦੀ ਸੜਕ ਦਾ ਬਹੁਤ ਬੁਰਾ ਹਾਲ ਆ ਜੀ।
ਠੀਕ ਹੈ।
ਤੇ ਅਸੀਂ ਤਾਂ ਬੇਨਤੀ ਕਰਦੇ ਉਹਨਾਂ ਨੂੰ, ਜਿੱਥੇ ਇੰਨੇ ਕੰਮ ਕਰ ਰਹੇ ਆ ਤੁਸੀਂ ਪੰਜਾਬ ਦੇ ਵਿੱਚ, ਕਿ ਸਾਡਾ ਥੋੜ੍ਹਾ ਜਿਹਾ ਵੀ ਧਿਆਨ ਦਿਓ ਤਾਂ ਕਿ ਸਾਨੂੰ ਥੋੜ੍ਹਾ ਜਿਹਾ ਸੌਖਾ ਸਾਹ ਆਵੇ, ਮਿੱਟੀ ਤੋਂ ਥੋੜ੍ਹਾ ਜਿਹਾ ਬਚ ਸਕੀਏ।
ਠੀਕ ਹੈ ਜੀ। ਸਾਡੇ ਨਾਲ ਪਿੰਡ ਸਸਰਾਲੀ ਤੋਂ ਮੌਜੀ ਸਾਹਿਬ ਖੜੇ ਨੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਨੂੰ ਸਾਡੀ ਜੀ, ਸਾਡੇ ਸ਼ਹੀਦਾਂ ਸਿੰਘਾਂ ਦਾ ਗੁਰਦੁਆਰਾ ਜੀ, ਬਹੁਤ ਇਤਿਹਾਸਕ ਗੁਰਦੁਆਰਾ ਜੀ, ਬੜੀ ਮਾਨਤਾ ਵਾਲਾ ਗੁਰਦੁਆਰਾ ਜੀ। ਸੰਗਤ ਬਹੁਤ ਆਉਂਦੀ ਆ ਜੀ, ਮਿੱਟੀ ਨਾਲ ਬੁਰਾ ਹਾਲ ਆ ਜੀ, ਬਹੁਤ ਵੱਡੇ ਵੱਡੇ ਟੋਏ ਪੈ ਚੁੱਕੇ ਆ, ਇੱਥੇ ਡਿੱਗਣ ਦਾ ਬਹੁਤ ਖਤਰਾ ਜੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸ਼ਹੀਦਾਂ ਦੇ ਤੌਰ ਤੇ ਸਾਡੀ ਸੜਕ ਨੂੰ ਬਣਾ ਲਓ, ਕੋਈ ਸਾਡੀ ਸੁਣ ਨਹੀਂ ਰਿਹਾ। ਵੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਸਾਹਨੇਵਾਲ ਦਾ ਹਲਕੇ ਦਾ MLA ਆ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਵੀ ਆ ਦਿਨ 12 ਰਹਿ ਗਏ ਨੇ, ਪਹਿਲੀ ਤਰੀਕ ਤੱਕ ਆ ਕੇ ਜੀ ਕਰ ਜਾਓ, ਜਿੱਦਾਂ ਤੁਸੀਂ ਕਹਿ ਕੇ ਗਏ ਸੀ, ਆਪਣਾ ਵਾਅਦਾ ਨਿਭਾਓ।
ਅਸੀਂ ਵੀ ਨਿਭਾਵਾਂਗੇ।
ਅਸੀਂ ਵੀ ਗਾਹਾਂ ਨਿਭਾਵਾਂਗੇ ਮਹਾਰਾਜ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਵੋਟਾਂ ਪਾਈਆਂ, ਕੋਈ ਸਾਡਾ ਤਾਂ ਅਹਿਸਾਨ ਹੀ ਨਹੀਂ, ਅਸੀਂ ਤਾਂ ਤੁਹਾਡੇ ਨਾਲ ਖੜੇ ਸੀਗੇ, ਪਰ ਅੱਜ ਸਾਡੇ ਨਾਲ ਖੜੋ, ਸਾਡੀ ਬੇਨਤੀ ਆ, ਸਾਡੇ ਸ਼ਹੀਦਾਂ ਸਿੰਘਾਂ ਦੇ ਗੁਰਦੁਆਰੇ ਦੀ ਇੱਜ਼ਤ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਤਰੋ ਜੀ, ਉਤਰੋ, ਤੁਸੀਂ ਔਖੇ ਹੋ ਕੇ ਬੈਠੇ ਜੀ, ਉਤਰੋ।
ਹਾਂਜੀ ਸੰਗਤ ਜੀ, ਸਾਡੇ ਨਾਲ ਬਿੱਲਾ ਜੀ ਮੰਗਲੀ ਤੋਂ ਆਏ ਨੇ ਜੀ, ਜਿਹੜੇ ਆਮ ਤੁਸੀਂ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਦੇਖਦੇ ਹੋ। ਇਹ ਸਾਡਾ ਵੀਰ ਮੇਰੇ ਵਾਂਗੂ ਸਿੰਗਲ ਹੀ ਆ, ਪਰ ਇਹਦਾ ਪਰਿਵਾਰ ਬਹੁਤ ਬੜਾ ਹੋਇਆ। ਸੋ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਪਹਿਲਾਂ ਤਾਂ ਤੁਸੀਂ ਇਹਨਾਂ ਦਾ ਗੈਟਅਪ ਦੇਖੋ ਜੀ, ਸਾਰੇ ਪਰਿਵਾਰ ਦਾ ਇੱਕੋ ਜਿਹੀ ਮੈਚਿੰਗ ਕੀਤੀ ਹੋਈ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੁਸੀਂ ਇੱਕ ਮੋਟਰਸਾਈਕਲ ਦੇ ਉੱਪਰ ਮੈਂ ਦੇਖਿਆ ਜੀ, ਇੱਕ, ਦੋ, ਤਿੰਨ, ਚਾਰ, ਪੰਜ ਜਾਣੇ ਜੀ। ਇੱਕ ਸਾਡਾ ਰੋਡ ਉੱਦਾਂ ਦਾ, ਇੱਕ ਤੁਹਾਡੀ ਫੈਮਿਲੀ ਵੀ ਸੁੱਖ ਨਾਲ ਵੱਡੀ ਹੈ, ਮਹਾਰਾਜ ਹੋਰ ਬੜੀ ਕਰੇ। ਸੋ ਬਾਈ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਆਪਣਾ ਪਿੰਡ ਦੱਸੋ ਜੀ, ਕਿਹੜਾ ਹੈ?
ਹਾਂਜੀ, ਆਪਣਾ ਪਿੰਡ ਮੰਗਲੀ ਟਾਂਡਾ, ਰਾਹੋਂ ਰੋਡ, ਲੁਧਿਆਣਾ ਹੈ।
ਠੀਕ ਹੈ ਜੀ।
ਹਾਂਜੀ, ਆਪਾਂ ਆਏ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੜਕ ਦੇ ਬਹੁਤ ਬੁਰੇ ਹਾਲ ਆ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ, ਇਸ ਨਗਰ ਤੇ, ਇਸ ਜੋ ਸੜਕ ਤੇ ਵੱਧ ਤੋਂ ਵੱਧ ਗੌਰ ਕਰੋ, ਜੋ ਆਂਦੇ ਜਾਂਦੇ ਸੰਗਤ ਬਹੁਤ ਮੁਸ਼ਕਲ 'ਚ ਆ ਰਹੀ ਹੈ।
ਦੋਨੇ ਰੋਡ ਜਿਹੜੇ ਆ ਜੀ, ਤੁਹਾਡੇ ਹਿਸਾਬ ਨਾਲ ਕਿੱਦਾਂ ਦੇ ਆ ਇਸ ਟਾਈਮ? ਹਾਲਤ ਕਿੱਦਾਂ ਦੀ ਉਹਨਾਂ ਦੀ?
ਇਸ ਟਾਈਮ ਦੋਏ, ਚਾਹੇ ਉੱਧਰ ਦੀ ਚੱਲ ਜਾਈਏ ਚਾਹੇ ਇੱਧਰ ਦੀ, ਰਸਤਾ ਦੋਨੇ ਖਰਾਬ ਆ। ਨਗਰ ਨੂੰ, ਗ੍ਰਾਮ ਪੰਚਾਇਤ ਨੂੰ, ਜੋ ਵੀ ਸਰਕਾਰੀ ਮੁਲਾਜ਼ਮ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਰੋਡ ਤੇ ਵੱਧ ਤੋਂ ਵੱਧ ਧਿਆਨ ਦੇਣ।
ਕਿਉਂਕਿ ਇਹਦੇ ਕੋਲ ਦੇਖੋ, ਇੱਕ ਮੋਟਰਸਾਈਕਲ ਦੇ ਉੱਪਰ ਪੰਜ ਜਾਣਿਆਂ ਦੀ ਫੈਮਿਲੀ ਆ ਜੀ ਇਹਨਾਂ ਦੀ, ਸੋ ਕਿਸੇ ਨੂੰ ਛੱਡ ਵੀ ਨਹੀਂ ਸਕਦੇ। ਸੋ ਮੋਟਰਸਾਈਕਲ ਇਹਨਾਂ ਕੋਲ ਦੇਖੋ ਕਿੰਨੇ ਔਖੇ ਹੋ ਕੇ ਆਉਂਦੇ ਆ। ਕਈ ਵਾਰੀ ਗੁੰਜਾਇਸ਼ ਨਹੀਂ ਹੁੰਦੀ, ਕੋਈ ਕਾਰ ਜੋਗੇ ਪੈਸੇ ਵੀ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਆ ਜੀ ਹਰੇਕ ਬੰਦੇ ਕੋਲ। ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਰੋਡ ਜਲਦੀ ਤੋਂ ਜਲਦੀ ਬਣਾਇਆ ਜਾਵੇ ਅਤੇ ਤਾਂ ਕਿ ਇੱਥੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਤੰਗੀ ਨਾ ਹੋਵੇ ਜੀ। ਸ਼ੁਕਰੀਆ, ਮਿਹਰਬਾਨੀ ਵੀਰੇ।
ਧੰਨਵਾਦ।
ਦੇਖੋ ਜੀ, ਮੁੰਡੀਆਂ ਸਾਹਿਬ ਨੂੰ ਮੇਰੀ ਵੀ ਬੇਨਤੀ ਹੈ, ਸਾਡੀ ਬੇਨਤੀ ਇਹ ਹੈ ਕਿ ਅਸੀਂ ਬੜੀ ਸੱਧਰਾਂ ਤੇ ਚਾਵਾਂ ਦੇ ਨਾਲ ਉਹਨਾਂ ਦੀ ਉਡੀਕ ਕਰ ਰਹੇ ਹਾਂ ਜੀ। ਮਈ ਮਹੀਨਾ ਇਹ, ਮਈ ਮਹੀਨੇ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਪਣੇ ਬੂਥਗੜ੍ਹ ਵਾਲੀ ਸੜਕ ਦਾ ਉਦਘਾਟਨ ਕਰਾਂਗੇ, ਇਸੇ ਤਰ੍ਹਾਂ ਹੀ ਟੈਂਟ ਲੱਗੇਗਾ। ਸੋ ਮਈ ਮਹੀਨਾ ਅੱਧ ਨਾਲੋਂ ਜ਼ਿਆਦਾ ਟੱਪ ਗਿਆ। MLA ਸਾਹਿਬ ਜੀ, ਸਾਨੂੰ ਤੁਹਾਡੀ ਬੜੀ ਹੀ ਬੇਸਬਰੀ ਨਾਲ ਉਡੀਕ ਹੈ ਜੀ ਵੀ ਤੁਸੀਂ ਕਦੋਂ ਸਾਡੇ ਆਉਂਗੇ ਜੀ ਅਤੇ ਕਦੋਂ ਉਦਘਾਟਨ ਕਰੋਗੇ। ਅਸੀਂ ਵੀ ਬਾਹਾਂ ਉੱਚੀਆਂ ਕਰਕੇ ਕਹਿ ਦਈਏ ਵੀ ਅਸੀਂ ਇਹ ਆਮ ਆਦਮੀ ਪਾਰਟੀ ਨੂੰ ਜਿਤਾਇਆ ਤੇ ਸਾਡਾ ਕੰਮ ਕਰ ਰਹੀ ਹੈ। ਸੋ ਸਾਡੇ ਨਾਲ ਪ੍ਰਧਾਨ ਕਾਕਾ ਸਿੰਘ ਜੀ ਖੜ੍ਹੇ ਨੇ, ਆਹ ਨੌਜਵਾਨ ਵੀਰ ਖੜ੍ਹੇ ਨੇ ਜੀ, ਜਿਹੜੇ ਸਵੇਰੇ ਤੜਕੇ ਆਪਣੇ ਸਾਈਕਲ ਜਾਂ ਮੋਟਰਸਾਈਕਲ ਲੈ ਕੇ ਸਬਜ਼ੀ ਮੰਡੀ ਜਾਂਦੇ ਨੇ ਜੀ। ਟੁੱਟੀਆਂ ਹੋਈਆਂ ਸੜਕਾਂ ਦੇ ਵਿੱਚੋਂ ਲੰਘ ਕੇ ਜਾਂਦੇ ਨੇ, ਘੱਟੋ ਘੱਟ ਕੁਆਂਟਲ ਕੁਆਂਟਲ ਵਜ਼ਨ ਇਹਨਾਂ ਦੇ ਪਿੱਛੇ ਪਾਇਆ ਹੁੰਦਾ, ਪਰ ਰੋਡ ਟੁੱਟੇ ਹੁੰਦੇ ਆ, ਬੜੀ ਮੁਸ਼ਕਲ ਦੇ ਨਾਲ ਜਾਂਦੇ। ਜਦੋਂ ਹਨੇਰਾ ਹੁੰਦਾ, ਖੱਡੇ ਦੇ ਵਿੱਚ ਜਦੋਂ ਮੋਟਰਸਾਈਕਲ ਸਲਿੱਪ ਹੁੰਦੇ ਆ ਤੇ ਕਈ ਡਿੱਗ ਵੀ ਜਾਂਦੇ, ਕਈਆਂ ਦਾ ਨੁਕਸਾਨ ਵੀ ਹੋ ਜਾਂਦਾ, ਕਿਉਂਕਿ ਹਰੇਕ ਸਾਡੇ ਪਿੰਡਾਂ ਦੇ ਜਿਹੜੇ ਮਾੜੇ ਮੋਟੇ ਗਰੀਬ ਤਬਕੇ ਦੇ ਇਨਸਾਨ ਆ। ਆਹ ਦੇਖੋ ਜੀ, ਮੇਰੀ ਵੀ ਗੱਡੀ ਖੜ੍ਹੀ ਆ, ਬੜਾ ਬੁਰਾ ਹਾਲ ਹੁੰਦਾ। ਸੋ ਟਾਇਰਾਂ ਟੂਰਾਂ ਦਾ ਨੁਕਸਾਨ ਬਹੁਤ ਹੁੰਦਾ, ਕਦੇ ਕੁਛ ਟੁੱਟ ਜਾਂਦਾ ਗੱਡੀਆਂ ਦਾ, ਕਦੇ ਕੁਛ ਟੁੱਟ ਜਾਂਦਾ। ਸਾਡੇ ਨਾਲ ਵੀਰ ਜੋਗਾ ਸਿੰਘ ਜੀ ਖੜ੍ਹੇ ਨੇ ਜੀ। ਸੋ ਇਹ ਵੀ ਅੰਮ੍ਰਿਤ ਵੇਲੇ ਜਾਂਦੇ ਨੇ ਜੀ ਆਪਣੇ ਗੇੜੇ ਨੂੰ, ਵੀ ਸਵੇਰੇ ਆਪਾਂ ਜਾਈਏ, ਆਪਣੇ ਬੱਚਿਆਂ ਵਾਸਤੇ ਕੁਝ ਨਾ ਕੁਝ ਕਮਾ ਕੇ ਲੈ ਕੇ ਆਈਏ। ਆਓ, ਇਹ ਵੀ ਰੋਡ ਵਾਸਤੇ ਕੁਝ ਨਾ ਕੁਝ ਮੰਗ ਰੱਖਣਗੇ ਜੀ।
ਸਾਡੀ ਤਾਂ ਮਹਾਰਾਜ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਜੀ, ਸਾਡੇ ਰੋਡ
ਬੱਬਰ ਖਾਲਸਾ ਹਰਬੰਸ ਸਿੰਘ ਜੀ ਬੰਸਾ ਜੀ ਸਾਡੇ ਹੋਏ ਨੇ ਜੀ, ਸਾਡੇ ਪਿੰਡਾਂ ਦੀ ਸ਼ਾਨ ਸੀ। ਉਹਨਾਂ ਦੇ ਭਰਾ ਗੁਰਨਾਮ ਸਿੰਘ ਜੀ ਖੜ੍ਹੇ ਨੇ। ਦੂਜੀਆਂ ਪਾਰਟੀਆਂ ਨੂੰ ਅਸੀਂ ਹਰਾ ਕੇ, ਵੱਧ ਚੜ੍ਹ ਕੇ ਵੋਟਾਂ ਪਾ ਪਾ ਕੇ ਅਸੀਂ ਆਹ ਭਗਵੰਤ ਮਾਨ ਸਾਹਿਬ ਦੀ ਸਰਕਾਰ ਲਿਆਂਦੀ ਹੈ। ਸੋ ਸਾਨੂੰ ਬੜੀਆਂ ਉਮੀਦਾਂ। ਗੁਰਨਾਮ ਸਿੰਘ ਜੀ, ਕੀ ਕਹੋਗੇ ਜੀ?
ਬਾਜੀ ਹੁਣ ਇੰਨੇ ਪੁਰਾਣੇ ਬਜ਼ੁਰਗਾਂ ਨੇ ਕਹਿ ਤਾ, ਅਸੀਂ ਤਾਂ ਲਾਸਟ ਤੇ ਇਹੀ ਕਵਾਂਗੇ ਵੀ ਜਿਹੜਾ ਸਾਡਾ ਰੋਡ ਬਣਾਊਗਾ ਆਉਣ ਦੇ ਸਮੇਂ 'ਚ ਉਹਨੂੰ ਵੋਟ ਪਾਵਾਂਗੇ, ਨਹੀਂ ਤਾਂ ਅੰਮ੍ਰਿਤਪਾਲ ਦਾ ਪੱਕਾ ਵਾ।
ਹਾਂ, ਵੈਰੀ ਗੁੱਡ।
ਸਹੀ ਹੈ ਨਾ?
ਬੋਲੇ ਸੋ ਨਿਹਾਲ। ਹਾਂਜੀ, ਇਹ ਸੱਥ ਦੇ ਵਿੱਚ ਜਿਵੇਂ ਅਸੀਂ ਖੜੇ ਸੀ, ਆਪਾਂ ਗੱਲ ਕੀਤੀ ਸੀ ਲਾਈਟ ਦੀ ਕਿ ਲਾਈਟ ਦਾ ਕੱਟ ਲੱਗਿਆ। ਚਲੋ ਕੋਈ ਨਹੀਂ, ਬਹਾਨੇ ਨਾਲ ਅੱਜ ਸਾਡੇ ਜਿਹੜੇ ਨੌਜਵਾਨ ਬਜ਼ੁਰਗ ਸਾਰੇ ਇਕੱਠੇ ਹੋਏ ਆ। ਸੋ ਲਾਈਟ ਦਾ ਤਾਂ ਕੋਈ ਨਾ ਕੋਈ ਚਲੋ ਸਾਨੂੰ ਪਤਾ ਲੱਗਿਆ ਕਿ ਦਰਖਤਾਂ ਦੀ ਕਟਾਈ ਹੋ ਰਹੀ ਹੈ, ਉਹ ਵੀ ਬਹੁਤ ਜ਼ਰੂਰੀ ਹੈ। ਸੋ ਇਸੇ ਬਹਾਨੇ ਸਾਡੇ ਜਿਹੜੇ ਨੌਜਵਾਨ ਜਾਂ ਬਜ਼ੁਰਗਾਂ ਦੇ ਵਿੱਚ ਗੱਲ ਸਾਂਝੀ ਕੀਤੀ ਆ ਸਾਡੇ ਇਸ ਲਿੰਕ ਰੋਡ ਦੀ, ਬੂਥਗੜ੍ਹ ਗੁਰਦੁਆਰਾ ਸ਼ਹੀਦਾਂ ਦੀ ਸੜਕ ਦੀ। ਸੋ ਇਹਦੇ ਉੱਪਰ ਜ਼ਰੂਰ ਸਰਕਾਰ ਨੂੰ ਬੇਨਤੀ ਹੈ ਕਿ ਅਮਲ ਕੀਤਾ ਜਾਵੇ ਅਤੇ ਸਾਡੇ ਗੁਰਦੁਆਰਾ ਸ਼ਹੀਦਾਂ ਨੂੰ ਜਿੰਨੀਆਂ ਵੀ ਸੜਕਾਂ ਲੱਗਦੀਆਂ, ਉਹ ਸਾਰੀਆਂ ਲਿੰਕ ਸੜਕਾਂ ਬਣਨੀਆਂ ਚਾਹੀਦੀਆਂ ਜੀ। ਮਾਨ ਸਰਕਾਰ ਨੂੰ ਅਪੀਲ ਹੈ ਕਿ ਸਾਡੇ ਜਿਹੜਾ ਇਲਾਕੇ ਦਾ ਗੰਦ ਕੱਢਿਆ ਜਾਵੇ। ਇਸ ਗੰਦ ਨੂੰ ਕੱਢਣ ਦੇ ਵਾਸਤੇ ਅਸੀਂ ਪਹਿਲਾਂ ਸਰਕਾਰਾਂ ਨੂੰ ਛੱਡਿਆ ਹੈ, ਕਿਉਂਕਿ ਉਹਨਾਂ ਨੇ ਸਾਡੇ ਇਲਾਕੇ ਦਾ ਵਿਕਾਸ ਨਹੀਂ ਕੀਤਾ, ਨਾ ਹੀ ਸਾਡੇ ਪਿੰਡ ਦੇ ਵਿੱਚ ਕੋਈ ਵਧੀਆ ਹਸਪਤਾਲ ਹੈ। ਸਾਡਾ ਸਕੂਲ ਵੀ ਹੁਣ ਤਕਰੀਬਨ 10ਵੀਂ ਤੱਕ ਬਣਿਆ। ਜਿਸ ਹਿਸਾਬ ਨਾਲ ਸਾਡਾ ਪਿੰਡ ਹੈ, ਇੱਥੇ ਤਾਂ ਬੜਾ ਕਾਲਜ ਹੋਣਾ ਚਾਹੀਦਾ ਸੀਗਾ, ਠੀਕ ਹੈ ਜੀ। ਤੇ ਹੋਰ ਸਾਡੇ ਪਿੰਡ ਦੀਆਂ ਬਹੁਤ ਸਮੱਸਿਆਵਾਂ। ਸੋ ਸਭ ਤੋਂ ਵੱਡੀ ਸਮੱਸਿਆ ਸਾਡੀ ਇਹੀ ਹੈ ਵੀ ਰਾਹੋਂ ਰੋਡ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਹੈ, ਇਹਨਾਂ ਦੇ ਨਾਲ ਲੱਗਦੀਆਂ ਜਿੰਨੀਆਂ ਵੀ ਛੋਟੀਆਂ-ਮੋਟੀਆਂ ਸੜਕਾਂ ਗੁਰਦੁਆਰਾ ਸ਼ਹੀਦਾਂ ਨੂੰ ਆਉਂਦੀਆਂ, ਚਾਹੇ ਉਹ ਮੰਗਲੀ ਪਿੰਡ ਤੋਂ ਹੋਵੇ, ਚਾਹੇ ਬੂਥਗੜ੍ਹ ਦੇ ਅੱਡੇ ਤੋਂ ਹੋਵੇ, ਚਾਹੇ ਸਸਰਾਲੀ ਕਲੋਨੀ ਤੋਂ ਹੋਵੇ ਜਾਂ ਗੌਂਸਗੜ੍ਹ ਤੋਂ ਹੋਵੇ, ਤੋਂ ਕਿਤੋਂ ਵੀ ਹੋਵੇ। ਸੋ ਸਰਕਾਰ ਤੱਕ ਸਾਡੀ ਇਹੀ ਅਪੀਲ ਹੈ ਸਾਰੇ ਵੀਰਾਂ ਦੀ ਕਿ ਇਹ ਰੋਡ ਨੂੰ ਜਲਦ ਤੋਂ ਜਲਦ ਬਣਾਇਆ ਜਾਵੇ। ਇੱਕ ਹਰਦੀਪ ਸਿੰਘ ਮੋਨੀਆ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਜਦੋਂ ਆਪਣੇ ਸਕੂਲ ਦੇ ਵਿੱਚ ਉਹ ਉਦਘਾਟਨ ਕਰਕੇ ਗਏ ਸੀਗੇ ਜੀ, ਉਸ ਸਮੇਂ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਮਈ ਮਹੀਨੇ ਦੇ ਵਿੱਚ ਇਹ ਰੋਡ ਦਾ ਉਦਘਾਟਨ ਵੀ ਇਸੇ ਤਰ੍ਹਾਂ ਕਰਾਂਗੇ, ਟੈਂਟ ਲਾ ਕੇ, ਸੰਗਤਾਂ ਨੂੰ ਬੁਲਾ ਕੇ। ਸੋ ਮਈ ਮਹੀਨੇ ਦੇ ਵਿੱਚ ਕੁੱਲ ਮਿਲਾ ਕੇ 12 ਕੁ ਦਿਨ ਰਹਿ ਗਏ ਆ ਜੀ। ਸੋ ਅਸੀਂ ਬੜੀ ਹੀ ਚਾਵਾਂ ਦੇ ਨਾਲ, ਸੱਧਰਾਂ ਦੇ ਨਾਲ MLA ਸਾਹਿਬ ਦੀ ਉਡੀਕ ਕਰ ਰਹੇ ਹਾਂ ਕਿ ਤੁਸੀਂ ਆਓ ਜੀ ਸਾਡੇ ਪਿੰਡ ਦੇ ਵਿੱਚ, ਇਸ ਰੋਡ ਦਾ ਉਦਘਾਟਨ ਵੀ ਕਰੋ। ਇਹ ਨਾ ਹੋਵੇ ਕਿ ਇਹ ਸਿਰਫ ਤੁਸੀਂ ਜੇ ਉਦਘਾਟਨ ਕਰਕੇ ਆ ਵੀ ਗਏ ਕਿ ਇਹ ਸਿਰਫ ਨੀਂਹ ਪੱਥਰ ਰੱਖਿਆ ਰਹਿ ਜਾਵੇ। ਸੋ ਨੀਂਹ ਪੱਥਰ ਰੱਖ ਕੇ ਉਸ ਤੋਂ ਬਾਅਦ ਰੋਡ ਦਾ ਵੀ ਜਲਦ ਤੋਂ ਜਲਦੀ ਸਾਡਾ ਜਿਹੜਾ ਕੰਮ ਕੀਤਾ ਜਾਵੇ। ਸਾਡੇ ਸਾਰੇ ਹੀ ਨੌਜਵਾਨ ਵੀਰ, ਬਜ਼ੁਰਗ ਸਾਰੇ ਇਕੱਠੇ ਹੋ ਕੇ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਉਣ ਵਾਲੀ 2027 ਦੇ ਵਿੱਚ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਤੁਹਾਡਾ ਫੇਰ ਸਾਥ ਦੇਵਾਂਗੇ ਜੇ ਤੁਸੀਂ ਸਾਡੇ ਕੰਮ ਕਰੋਗੇ। ਪਰ ਨਹੀਂ ਤਾਂ ਅਸੀਂ ਅਕਾਲੀ ਵੀ ਅਜਮਾ ਕੇ ਦੇਖ ਲਏ, ਅਸੀਂ ਕਾਂਗਰਸੀ ਅਜਮਾ ਕੇ ਦੇਖ ਲਏ, ਅਸੀਂ ਹੁਣ ਆਮ ਆਦਮੀ ਵੀ ਪਾਰਟੀ ਅਜਮਾ ਕੇ ਦੇਖ ਲਈ। ਸਾਡੇ ਨੌਜਵਾਨ ਕਹਿੰਦੇ ਅਗਲੀ ਵਾਰੀ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਭਾਵੇਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਆ, ਉਹਨਾਂ ਨੂੰ ਮੁੱਖ ਮੰਤਰੀ ਦੀ ਜਦੋਂ ਟਿਕਟ ਮਿਲ ਗਈ, ਅਸੀਂ ਉਹਨਾਂ ਨੂੰ ਜੇਲ੍ਹ ਵਿੱਚ ਬੈਠੇ ਬਿਠਾਏ ਨੂੰ ਜਿਤਾਵਾਂਗੇ, ਸਾਡਾ ਕੋਈ ਕੰਮ ਕਰੇ ਚਾਹੇ ਨਾ ਕਰੇ। ਇੱਕ ਵਾਰੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਆਪਾਂ ਸਾਰਿਆਂ ਨੇ ਜੈਕਾਰਾ ਲਾਉਣਾ ਜੀ, ਕਿਉਂਕਿ ਉਹ ਸਾਡੀ ਆਸ ਦੀ ਕਿਰਨ ਇਹਨਾਂ ਸਾਰੀਆਂ ਸਰਕਾਰਾਂ ਤੋਂ ਬਾਅਦ ਹੈ ਜੀ।
ਸਹੀ ਹੈ।
ਉਹਨਾਂ ਦੇ ਨਾਂ ਤੇ ਗੱਜ ਕੇ ਜੈਕਾਰਾ ਲਾਉਣਾ ਜੀ। ਬੋਲੇ ਸੋ ਨਿਹਾਲ।
ਸੋ ਸਾਰੀ ਸੰਗਤ ਨੂੰ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਆਉਂਦੀਆਂ ਜਾਂ ਸਾਡੇ ਨਾਲ ਨਾਲ ਦੇ ਪਿੰਡ ਜਿਹੜੇ ਰਾਹੋਂ ਰੋਡ ਦੇ ਨਾਲ ਨਾਲ ਪਿੰਡ ਵੱਸਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪੇਜ ਨੂੰ ਫੋਲੋ ਕਰਿਓ, ਤਾਂ ਕਿ ਸਾਡੀ ਹਰ ਇੱਕ ਦੀ ਜਿਹੜੀ ਸੁਣਵਾਈ ਹੈ ਉਹ ਸਰਕਾਰ ਤੱਕ ਪਹੁੰਚ ਸਕੇ ਜੀ। ਮੈਂ ਤੁਹਾਡਾ ਆਪਣਾ KabalSinghRathaur, ਕੈਮਰਾਮੈਨ ਸਤਨਾਮ ਸਿੰਘ ਦੀ ਸੱਤਾ, ਪਿੰਡ ਬੂਥਗੜ੍ਹ। ਸ਼ੁਕਰੀਆ, ਮਿਹਰਬਾਨੀ।